ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਜੀ? ਕਰਤੀ ਆ ਜੀ ਵਲੌਗ ਦੀ ਸਟਾਰਟਿੰਗ ਤੇ ਉਡਾਉਂਦੇ ਆ ਅੱਜ ਆਪਾਂ ਕਬੂਤਰ ਤੇ ਦੱਸਦੇ ਆ ਤੁਹਾਨੂੰ ਕਿਹੜੇ ਕਿਹੜੇ ਕਬੂਤਰ ਅੱਜ ਛੱਡਣ ਲੱਗੇ ਆ। ਤੇ ਨਾਲ ਅੱਜ ਚੋਬਰ ਉਡਾਊਗਾ ਕਬੂਤਰ ਆਪਣੇ, ਇਹਨੂੰ ਕੈਮਰਾ ਫੜਾ ਦਿੰਦੇ ਆ ਤੇ ਆਪਾਂ ਛੱਡਾਂਗੇ ਕਬੂਤਰ। ਇਹਨੂੰ ਅੱਜ ਹੈਗੀ ਛੁੱਟੀ ਸਕੂਲੋਂ। ਲੈ ਵੀ ਕੈਮਰਾ ਫੜ ਕੇ ਲੈ ਫੜੋ, ਪਾਉਸ ਕਰ ਲੱਗਾ। ਛੱਡਦੇ ਆ ਜੀ ਪਹਿਲਾਂ ਰੱਤੀ ਕਬੂਤਰੀ, ਕਾਲੀ ਟੌਰੀ ਤੇ ਲਾਲ ਬਗਲ ਵਾਲੀ, ਤੇ ਇੱਧਰ ਹੈਗੀ ਆ ਲਾਲ ਚਰੀ ਕਬੂਤਰੀ, ਇਹਦੇ ਹੈਗੀ ਲਾਲ ਬਗਲ ਤੇ ਢੱਡਾ ਤੇ ਕਾਂਤ ਇੱਧਰਲੀ ਕਾਲੀ। ਚਲੋ ਪਾਉਸ ਪਾਉਸ ਥੱਲੇ ਇੱਧਰ ਕੈਮਰਾ ਛੱਡਣ ਲੱਗੇ ਜੀ ਇੱਕ ਰੱਤੀ, ਇਹਦਾ ਟੂਸਾ, ਇੱਧਰਲੇ ਪਾਸੇ ਕਾਲਾ ਡੰਡਾ। ਤੇ ਲਾਲ ਚੀਨੀ ਕਬੂਤਰੀ ਆ, ਕਾਲੀ ਬਿੱਠ ਤੇ ਕਾਲਾ ਹੀ ਟੂਸਾ। ਚੱਲ ਪੁੱਤ ਜੀ। ਆਹ ਕਬੂਤਰ ਛੱਡਦੇ ਆ ਜੀ, ਨਵਾਂ ਹੀ ਕੱਢਿਆ ਇਹ, ਕਾਲੀ ਟੋਰੀ ਤੇ ਕਾਲਾ ਹੀ ਟੂਸਾ ਇਹਦਾ। ਤੇ ਇੱਕ ਆਹ ਵਾ ਲਾਲ ਚੀਨਾ, ਹਰੀ ਪੂਛ ਤੇ ਕਾਲਾ ਡੰਡਾ। ਉਹ ਪੁੱਤ ਜੀ। ਆਹ ਕਬੂਤਰ ਕੱਢਦੇ ਜੀ, ਕਾਲਾ ਢੱਡਾ ਤੇ ਲਾਲ ਡੰਡਾ। ਇਹ ਕਬੂਤਰ ਦੀ ਹੈਗੀ ਆ ਲਾਲ ਪੂਛ ਤੇ ਕਾਲਾ ਡੰਡਾ। ਸ਼ੋਰਟ ਬਣਾਉਣੀ। ਆਹ ਕਬੂਤਰ ਛੱਡਣ ਲੱਗੇ ਆ ਜੀ, ਦੋਨੇ ਟੂਸੇ ਲਾਲ ਤੇ ਹਰੀ ਪੂਛ। ਕਬੂਤਰ ਬਾਈ ਛੱਡਤੇ ਆਪਾਂ ਸਾਰੇ ਕਬੂਤਰ ਅੱਜ ਛੱਡਿਆ ਗਿਆਰਾਂ ਤੋਂ ਬਾਰਾਂ ਛੱਡਤੇ ਆ। ਤੇ ਇੱਧਰ ਕਰੀ ਜਾਂਦਾ ਜੀ ਉੱਪਰ ਛਤਰੀ ਖੜੀ। ਆ ਆਉਂਦਾ ਟੌਰੀ ਟੂਸੇ ਵਾਲਾ ਕਬੂਤਰ, ਇਹ ਨੀਵਾਂ ਹੀ ਉੱਡਦਾ, ਬਸ ਇੱਥੇ ਹੀ ਉੱਡਣਾ ਇਹਨੇ। ਤੇ ਦੂਜੇ ਕਬੂਤਰ ਉੱਚੇ ਉੱਡ ਗਏ ਆ। ਲਾ ਦੇ ਵੀ ਛਤਰੀ ਮੁੰਡਿਆ।
ਲਓ ਜੀ, ਬਾਕੀ ਕਬੂਤਰ ਆਪਣੇ ਬੈਠ ਗਏ ਆ ਤੇ ਕਬੂਤਰ ਰਹਿ ਗਏ ਆਪਣੇ ਸਾਰੇ ਚਾਰ ਉੜਦੇ। ਕਬੂਤਰੀਆਂ ਹੀ ਰਹਿ ਗਈਆਂ ਚਾਰੇ, ਆ ਜਾਂਦੀਆਂ। ਦੋ ਰੱਤੀਆਂ ਵਾ, ਇੱਕ ਬੈਠਕਾਂ ਟੂਸੇ ਵਾਲੀ ਆ ਤੇ ਇੱਕ ਢਿੱਡ ਬਗਲ ਕਾਂਤ ਵਾਲੀ। ਤੇ ਦੂਜੇ ਕਬੂਤਰ ਆਪਣੇ ਬੈਠ ਗਏ ਸਾਰੇ। ਆ ਫਿਰਦੇ ਕਬੂਤਰ। ਤਿੰਨ ਆ ਨੇਗੇ ਤੇ ਇੱਕ ਆ ਆਉਂਦੀ ਆ। ਆਹ ਦੋ ਕਬੂਤਰੀਆਂ ਵੀ ਬੈਠ ਗਈਆਂ ਬਈ ਆਪਣੀ। ਤੇ ਰੱਤੀ ਦਾ ਅੱਜ ਜ਼ੋਰ ਲੱਗਿਆ ਵਾ। ਪਹਿਲੇ ਦਿਨ ਹੀ ਵਧੀਆ ਉੱਡੀ ਆ, ਪਹਿਲਾਂ ਤਾਂ ਉੱਡਦੀ ਨਹੀਂ ਸੀ। ਬੈਠੀ ਦੇਖੋ ਹੁਣ ਪੱਲੇ ਸਿੱਟੀ ਧਰਦੇ ਇਹਨਾਂ ਨੂੰ ਪਾਣੀ। ਪਾਣੀ ਨੂੰ ਵੇਖਿਓ ਕਿਵੇਂ ਆਉਂਦੀ ਆ। ਆਜਾ ਪੁੱਤ ਜੀ। ਥੋੜਾ ਪਿਆ ਦਾਂਗੇ ਕਿਰਾਂ ਬਈ, ਫੇਰ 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 ਪਿਆ ਦਾਂਗੇ। ਇਧਰ ਲਾਲ ਟੂਸੇ ਵਾਲਿਆਂ ਨੂੰ ਧਰਤੇ ਬਦਾਮ ਤੇ ਇਧਰ ਰੱਤੇ ਨੂੰ। ਬਾਈ ਫੁੱਲ ਹਨੇਰੀ ਤੇ ਬੱਦਲ ਆਇਆ ਸੀ ਤੇ ਬਹੁਤ ਟਾਈਮ ਦੇ ਕਬੂਤਰ ਵੇਖੀ ਜਾਂਦੇ ਸੀ, ਦੋਨੇ ਕਬੂਤਰ ਉੱਚੇ ਖੜੇ ਸੀ। ਤੇ ਆਹ ਕਬੂਤਰੀ ਆਈ ਹੈ ਬਈ ਰਾਤੀ ਬੰਦ ਖੜੇ ਸੀ ਜਦੋਂ ਬੱਦਲ ਆਇਆ ਤੇ ਪਰ ਮੁੜਿਆ ਹੀ ਆ। ਇੱਕ ਨਹੀਂ ਮੁੜੀ ਬਈ, ਬੈਠਾ ਤੇ ਕਾਂਤ ਵਾਲੀ ਬੈਠਾ ਤੇ ਕਾਲਾ ਟੂਸਾ ਉਹਦਾ। ਵੇਖਦੇ ਆ ਜੇ ਕਿਤੇ ਉਹ ਵੀ ਮੁੜਿਆ ਹੋਵੇ ਤਾਂ। ਇਹ ਵੀ ਫੁੱਲ ਉੱਚੀ ਹੋਈ ਸੀ ਬਈ। ਲਓ ਜੀ, ਕਬੂਤਰੀਆਂ ਹੀ ਆਪਣੀਆਂ ਦੋਨੇ ਹੀ ਆ ਗਈਆਂ। ਤੇ ਪਹਿਲਾਂ ਰੱਤੀ ਆ ਗਈ ਤੇ ਇਸ ਤੋਂ ਬਾਅਦ ਲਾਲ ਚੀਨੀ ਆ ਗਈ। ਤੇ ਬਈ ਹਨੇਰੀ ਅੱਜ ਬੱਦਲ ਬਹੁਤ ਸੀਗਾ, ਕਬੂਤਰੀਆਂ ਉੱਚੀਆਂ ਖੜੀਆਂ ਸੀ ਤੇ ਉੱਚੀਆਂ ਕੇਰਾਂ ਤਾਂ ਬੱਦਲ ਨੇ ਪੱਟਤੀਆਂ ਸੀਗੀਆਂ ਤੇ ਅੱਧੇ ਘੰਟੇ ਬਾਅਦ ਵਾਪਸ ਆ ਗਈਆਂ ਪਰ। ਤੇ ਇਹਨਾਂ ਨੂੰ ਪਾਣੀ ਪੂਣੀ ਬਦਾਮ ਬਦੂਮ ਬਾਈ ਖਵਾਤੇ ਆ ਤੇ ਛੱਡ ਦਿੰਦੇ ਇਹਨਾਂ ਨੂੰ ਖੁੱਡੇ ਚੋਂ। ਤੇ ਆਹ ਰੱਤੀ ਨੂੰ ਬਈ ਆਪਣੀ ਨੂੰ ਲੱਗ ਗਿਆ ਅੱਜ ਤਾ। ਕਬੂਤਰੀ ਪਾਣੀਓਂ ਹੀ ਪੀ ਜਾਂਦੀ ਹੈ, ਪਾਣੀਓਂ ਹੀ ਪੀ ਜਾਂਦੀ ਹੈ। ਉਹ ਛੱਡਦੇ ਆ। ਪੰਜ ਛੇ ਵਾਰੀ ਪਲਟ ਵੀ ਦਿੱਤੀ ਆ ਪੂਰੀ ਤਾਂ ਹੋ ਗਈ ਹੈ ਕਿ ਨਾ, ਬੈਠ ਬੁੱਠ ਵੀ ਵਧੀਆ ਮਾਰਨ ਲੱਗ ਗਈ ਆ ਤੇ ਪਰ ਪਾਣੀ ਪਾਣੀ ਦੀ ਚਾਸੀ ਕਰੀ ਜਾਂਦੀ ਹੈ ਜੀ। ਅੱਜ ਉੱਡੀ ਆ ਇਹ ਦੋ ਕੁ ਵਜੇ ਤਾਈਂ ਤੇ ਤਾਜ਼ਾ ਲੱਗ ਗਿਆ ਇਹਨੂੰ। ਤੇ ਕਰਦੇ ਦਾ ਵੀ ਟਰੀਟਮੈਂਟ ਕੋਈ, ਤੇ ਦਾਣੇ ਦੂਣੇ ਇਹਨੂੰ ਅੱਜ ਨਹੀਂ ਪਾਉਂਦੇ। ਕੱਢ ਦਗੇ ਜੀ ਖੁੱਡਿਆਂ ਦੇ ਵਿੱਚੋਂ ਜੇ ਹੁਣ। ਦੂਜੇ ਖੁੱਡੇ 'ਚ ਵੀ ਕੱਢ ਦਈਏ ਹੁਣ। ਤੇ ਕਬੂਤਰੀ ਨੂੰ ਬਾਈ ਦਿੰਨੇ ਆ ਸਮਾਨ ਸਮੂਨ ਜਿਹੜਾ ਪਾਣੀ ਦੀ ਪੀ ਜਾਂਦੀ ਜਿਹੜੀ। ਦੇਖਦੇ ਆ ਉਹ ਲਈ ਬੈਠੀ ਉਹ ਪਾਣੀ। ਆ ਬੈਠੀ ਆ, ਪਾਣੀ ਲਈ ਬੈਠੀ ਆ ਹਜੇ ਵੀ। ਤੇ ਦਿੰਨੇ ਆ ਇਹਨੂੰ ਕੁਛ। ਆਹ ਦੇਣ ਲੱਗੇ ਆ ਬਈ ਕਬੂਤਰੀ ਨੂੰ। ਇਹ ਚ ਲੱਸੀ ਪਾ ਲਈ ਆਪਾਂ, ਕੱਚੀ ਲੱਸੀ ਬਣਾ ਕੇ, ਤੇ ਵਿੱਚ ਪਾਵਾਂਗੇ ਬਈ ਆਹ ਚੁਰਕਾ, ਇਹਦੀਆਂ ਪੰਜ ਸੱਤ ਬੂੰਦਾਂ ਪਾ ਕੇ ਤੇ ਕਬੂਤਰੀ ਨੂੰ ਦਿੰਨੇ ਆ ਬਈ। ਆਹ ਦਿੰਨੇ ਆ ਬਈ ਕਬੂਤਰੀ ਨੂੰ ਪੰਦਰਾਂ ਕੁ ਐਮ ਐਲ। ਇਹਦਾ ਪਹਿਲਾਂ ਆਪਾਂ ਪਾਣੀ ਪਲਟ ਲਾਂਗੇ ਆਪਾਂ। ਲਓ ਜੀ, ਦੇਤਾ ਆਪਾਂ ਤੇ ਛੱਡ ਦਈਏ। ਤੇ ਇੱਧਰ ਬਾਬਾ ਹੋਕਾ ਦੇਈ ਜਾਂਦਾ ਬਈ। ਸ਼ਾਇਦ ਹਰੇਕ ਪਿੰਡ ਦੇ ਵਿੱਚ ਹੀ ਹੋਕੇ ਆ ਰਹੇ ਆ ਲਾਈਟਾਂ ਬੰਦ ਦੇ। ਰਾਤ ਨੂੰ ਲਾਈਟਾਂ ਬੰਦ ਰੱਖੋ। ਸੁਣਿਓ, ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸੁਬਾਹ ਦੇ ਛੇ ਵਜੇ ਤੱਕ ਬਾਹਰਲੀਆਂ ਲਾਈਟਾਂ ਬੰਦ ਰੱਖਣੀਆਂ ਹਨ ਜੀ।
ਚਲੋ ਜੀ, ਉਹ ਤਾਂ ਆਪਾਂ ਕਰ ਦਾਂਗੇ ਬੰਦ। ਤੇ ਆਪਾਂ ਕੁੱਜੇ ਵੀ ਕੱਢਤੇ ਆ ਤੇ ਕਬੂਤਰੀ ਨੂੰ ਤੇ ਉਹ ਵੀ ਦੇਤੀ ਲੱਸੀ ਤੇ ਵਿੱਚ ਚੁਰਕਾ ਪਾ ਕੇ। ਤੇ ਹੁਣ ਕਰਨ ਲੱਗੇ ਆਪਾਂ ਵਲੌਗ ਦੀ ਸਮਾਪਤੀ ਬਈ। ਤੇ ਕਿਵੇਂ ਲੱਗਿਆ ਜੀ ਅੱਜ ਦਾ ਵਲੌਗ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।